ਆਹ ਖਬਰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਇੱਕ ਬੱਕਰੇ ਦੇ ਪੂਰੇ ਪਰਿਵਾਰ ਨੂੰ ਖਤਮ ਕਰਤਾ। ਕਿਵੇਂ ਖਤਮ ਕੀਤਾ, ਪੂਰੀ ਗੱਲ ਤੁਹਾਨੂੰ ਸੁਣਾਉਣੇ ਆ। ਪੂਰਾ ਪਰਿਵਾਰ ਗੱਡੀ ਤੇ ਸਵਾਰ ਹੋ ਕੇ ਤੇ ਗੱਡੀ ਦੇ ਵਿੱਚ ਬੱਕਰੇ ਨੂੰ ਲੈ ਕੇ ਧਾਰਮਿਕ ਸਥਾਨ ਤੇ ਜਾ ਰਿਹਾ ਸੀ। ਦੱਸਿਆ ਜਾ ਰਿਹਾ ਕਿ ਉਸ ਦੀ ਬਲੀ ਦੇਣ ਦੇ ਲਈ ਪਰਿਵਾਰ ਉਸ ਬੱਕਰੇ ਨੂੰ ਲੈ ਕੇ ਜਾ ਰਿਹਾ ਸੀ, ਪਰ ਬੱਕਰੇ ਦੀ ਕਿਸਮਤ ਬਹੁਤ ਜ਼ਿਆਦਾ ਤੇਜ਼ ਸੀ, ਪਰ ਉਸ ਪਰਿਵਾਰ ਦੀ ਕਿਸਮਤ ਬਿਲਕੁਲ ਉਸ ਦਿਨ ਖਰਾਬ ਚੱਲ ਰਹੀ ਸੀ। ਤੁਹਾਨੂੰ ਦੱਸ ਦਈਏ ਕਿ ਗੱਡੀ ਦੇ ਵਿੱਚ ਛੇ ਜਣੇ ਪਰਿਵਾਰ ਦੇ ਮੈਂਬਰ ਸਵਾਰ ਹੁੰਦੇ ਆ ਤੇ ਨਾਲ ਇੱਕ ਬੱਕਰਾ ਵੀ ਹੁੰਦਾ ਹੈ। ਤਾਂ ਨਹਿਰ ਦੇ ਵਿੱਚ ਗੱਡੀ ਡਿੱਗ ਪੈਂਦੀ ਆ। ਹਾਲਾਂਕਿ ਗੱਡੀ ਤੇਜ਼ ਦੱਸੀ ਜਾ ਰਹੀ ਆ ਔਰ ਜਦੋਂ ਨਹਿਰ ਦੇ ਪੁਲ ਤੋਂ ਰੇਲਿੰਗ 'ਚ ਵੱਜਦੀ ਆ ਤਾਂ ਰੇਲਿੰਗ ਟੁੱਟ ਕੇ ਗੱਡੀ ਬਿਲਕੁਲ ਨਹਿਰ ਦੇ ਵਿੱਚ ਡਿੱਗ ਪੈਂਦੀ ਆ ਔਰ ਮੌਕੇ ਤੇ ਚਾਰ ਪਰਿਵਾਰ ਦੇ ਇੱਕੋ ਪਰਿਵਾਰ ਦੇ ਚਾਰਾਂ ਜੀਆਂ ਦੀ ਮੌਤ ਹੋ ਜਾਂਦੀ ਆ। ਦੋ ਇੰਨੇ ਕੁ ਜ਼ਿਆਦਾ ਗੰਭੀਰ ਜ਼ਖਮੀ ਹੋ ਜਾਂਦੇ ਆ ਕਿ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ। ਤਾਂ ਬੱਚਾ ਜਿਹੜਾ ਬੱਕਰਾ ਹੈਗਾ, ਬੱਕਰੇ ਨੂੰ ਮੌਕੇ ਤੇ ਜਿਹੜਾ ਲੋਕਾਂ ਦੇ ਵੱਲੋਂ ਕੱਢਿਆ ਜਾਂਦਾ ਹੈ, ਉੱਥੇ ਗੱਡੀ ਬਾਹਰ ਕੱਢੀ ਜਾਂਦੀ ਆ। ਗੱਡੀ ਬਿਲਕੁਲ ਖਤਮ ਹੋ ਚੁੱਕੀ ਹੈ ਔਰ ਬੱਕਰਾ ਬਿਲਕੁਲ ਸਹੀ ਸਲਾਮਤ ਆ। ਤਾਂ ਤੁਸੀਂ ਆਪ ਸੋਚ ਸਕਦੇ ਹੋ ਕਿ ਜਿਸ ਬੱਕਰੇ ਦੀ ਬਲੀ ਦੇਣ ਦੇ ਲਈ ਪਰਿਵਾਰ ਜਾ ਰਿਹਾ ਸੀਗਾ ਔਰ ਕਿੱਥੇ ਉਸ ਪਰਿਵਾਰ ਦੀ ਮੌਤ ਹੋ ਗਈ, ਪੂਰਾ ਪਰਿਵਾਰ ਖਤਮ ਹੋ ਗਿਆ, ਪੂਰਾ ਘਰ ਖਤਮ ਹੋ ਗਿਆ, ਪਰ ਉਹ ਬੱਕਰਾ ਸਹੀ ਸਲਾਮਤ ਆ। ਤਾਈਓ ਤਾਂ ਕਹਿੰਦੇ ਆ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਇਹ ਕਹਾਵਤ ਪੂਰੀ ਫਿੱਟ ਇਸ ਬੱਕਰੇ ਤੇ ਬੈਠ ਗਈ ਆ। ਹਾਲਾਂਕਿ ਉਸ ਨੂੰ ਪਤਾ ਹੋਏਗਾ ਅੰਦਰੋਂ ਕਿ ਅੱਜ ਮੈਨੂੰ ਖਤਮ ਕਰ ਦੇਣਾ, ਇਸ ਨਾਲ ਹੀ ਮੇਰੀ ਬਲੀ ਚੜਾ ਦੇਣੀ ਆ। ਉਸ ਪਰਿਵਾਰ ਨੂੰ ਵੀ ਪਤਾ ਹੋਏਗਾ ਕਿ ਅੱਜ ਇਹ ਬੱਕਰੇ ਨੂੰ ਅਸੀਂ ਲੈ ਕੇ ਤਾਂ ਜਾ ਰਹੇ ਹਾਂ, ਪਰ ਇਹਨੂੰ ਵਾਪਸ ਨਾਲ ਥੋੜੀ ਲੈ ਕੇ ਆਉਣਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਉਹ ਬੱਕਰਾ ਕੱਲਾ ਬਚਿਆ ਔਰ ਚਾਰ ਮੈਂਬਰਾਂ ਦੀ ਪਰਿਵਾਰਕ ਦੀ ਦਰਦਨਾਕ ਮੌਤ ਹੋ ਜਾਂਦੀ ਆ। ਦੋ ਗੰਭੀਰ ਜ਼ਖਮੀ ਹੋਏ ਦੱਸੇ ਜਾ ਰਿਹਾ। ਫਿਲਹਾਲ ਦੀ ਘੜੀ ਜਿਹੜਾ ਉਹਨਾਂ ਦਾ ਇਲਾਜ ਆ ਉੱਥੇ ਹਸਪਤਾਲ ਦੇ ਵਿੱਚ ਚੱਲ ਰਿਹਾ। ਤਾਂ ਲੋਕ ਚਾਰੇ ਪਾਸੇ ਗੱਲਾਂ ਕਰਦੇ ਨਜ਼ਰ ਆ ਰਹੇ ਆ ਕਿ ਜਿਸ ਨੂੰ ਮਾਰਨ ਵਾਲਾ ਅਗਰ ਉਹਨੂੰ ਰੱਖ ਲਵੇ ਤਾਂ ਬੰਦਾ ਕਦੇ ਵੀ ਕਿਸੇ ਨੂੰ ਨਹੀਂ ਮਾਰ ਸਕਦਾ। ਹਾਲਾਂਕਿ ਇਹੋ ਜਿਹੀਆਂ ਖਬਰਾਂ ਲਗਾਤਾਰ ਤੁਸੀਂ ਸੁਣਦੇ ਹੋ, ਪਰ ਇਹ ਖਬਰ ਜਿਹੜੀ ਆ ਇਹ ਵਾਕਈ ਇੱਕ ਵੱਖਰੀ ਆ ਕਿ ਜਿਸ ਦੇ ਵਿੱਚ ਬੱਕਰਾ ਬਚ ਗਿਆ ਲੇਕਿਨ ਪਰਿਵਾਰ ਪੂਰੇ ਦਾ ਪੂਰਾ ਜਿਹੜਾ ਖਤਮ ਹੋ ਗਿਆ। ਗੱਡੀ ਇੰਨੇ ਬੁਰੇ ਤਰੀਕੇ ਨਾਲ ਵੱਜੀ, ਇੰਨੇ ਬੁਰੇ ਤਰੀਕੇ ਨਾਲ ਰੇਲਿੰਗ ਦੇ ਵਿੱਚ ਵੱਜ ਕੇ ਨਹਿਰ ਦੇ ਵਿੱਚ ਡਿੱਗੀ ਕਿ ਬਿਲਕੁਲ ਵੀ ਕੱਖ ਨਹੀਂ ਬਚਿਆ ਉਸ ਗੱਡੀ ਦਾ, ਲੇਕਿਨ ਕੱਲਾ ਬੱਕਰਾ ਪਤਾ ਨਹੀਂ ਕਿਵੇਂ ਬਚਿਆ। ਪਰ ਇਸੇ ਗੱਲ ਨੂੰ ਲੈ ਕੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਪਾ ਕੇ ਗੱਲਾਂ ਕਰਦੇ ਨਜ਼ਰ ਆ ਰਹੇ ਨੇ, ਕਮੈਂਟ ਕਰਦੇ ਨਜ਼ਰ ਆ ਰਹੇ ਨੇ ਔਰ ਜ਼ਿਕਰ ਕਰਦੇ ਨਜ਼ਰ ਆ ਰਹੇ ਨੇ ਕਿ ਵਾਕਿਆ ਹੀ ਰੱਬ ਜਿਸ ਨੂੰ ਰੱਖਣਾ ਚਾਹੇ ਉਸ ਨੂੰ ਰੱਖ ਸਕਦਾ, ਜਿਸ ਨੂੰ ਮਾਰਨਾ ਚਾਹੇ ਉਹਨੂੰ ਮਾਰ ਸਕਦਾ। ਪਰਿਵਾਰ ਨੇ ਤਾਂ ਸੋਚਿਆ ਹੋਊਗਾ ਕਿ ਅਸੀਂ ਸ਼ਾਮ ਨੂੰ ਘਰ ਵਾਪਸ ਮੁੜ ਹੀ ਆਉਣਾ ਇਸ ਬੱਕਰੇ ਨੂੰ ਉੱਥੇ ਬਲੀ ਦੇ ਕੇ, ਲੇਕਿਨ ਇਹ ਨਹੀਂ ਪਤਾ ਸੀ ਕਿ ਬੱਕਰਾ ਹੀ ਇਕੱਲਾ ਬਚੇਗਾ, ਬਾਕੀ ਪੂਰਾ ਪਰਿਵਾਰ ਜਿਹੜਾ ਉਹ ਖਤਮ ਹੋ ਜਾਏਗਾ। ਔਰ ਫਿਲਹਾਲ ਪੂਰਾ ਪਰਿਵਾਰ ਜਿਹੜਾ ਹੈ ਉਹ ਖਤਮ ਹੋ ਚੁੱਕਿਆ ਹੈ। ਦੋ ਜੀ ਪਰਿਵਾਰ ਦੇ ਬੱਚੇ ਨੇ, ਉਹ ਵੀ ਇੰਨੇ ਕੁ ਜ਼ਿਆਦਾ ਜ਼ਖਮੀ ਨੇ ਕਿ ਉਹਨਾਂ ਦੀ ਹਾਲਤ ਵੀ ਬਹੁਤ ਜ਼ਿਆਦਾ ਸੀਰੀਅਸ ਦੱਸੀ ਜਾ ਰਹੀ ਹੈ। ਬਾਕੀ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਤੁਸੀਂ ਵੀ ਜ਼ਰੂਰ ਲਿਖਣਾ, ਤੁਸੀਂ ਇਸ ਵੀਡੀਓ ਨੂੰ ਕਿਵੇਂ ਦੇਖਦੇ ਹੋ।
अ, बकरा चढ़ाने की मान्यता, वहाँ से ये लोग मंदिर से पूजा वूजा करके बकरे की वो लाए थे और वो गाड़ी में ही था, तो वो तो अभी जिंदा है, स्वस्थ है वो। सनेर नदी का पुल है, वो पुल में के नीचे ये गाड़ी एक्सीडेंट हो गई। वो शायद वहाँ जो चक्षुदर्शी साक्षी वो लोग बता रहे हैं कि अनियंत्रित होके अ, सीधे डिवाइ अ, पुल के नीचे गिर गई है, जिसमें छह लोग सवार थे, जिसमें चार की मौके पर ही मौत हो गई थी, जिनमें अ, दो जो घायल थे उन्हें मेडिकल कॉलेज जबलपुर में भर्ती कराया गया था इलाज के लिए। और जो घायल हैं उसमें एक अभी गंभीर है, गंभीर स्थिति पर है, अभी दोनों गंभीर स्थिति में हैं। ये करीब पैंतीस से चालीस फीट की ऊंचाई है, वहाँ से नीचे गिरी थी गाड़ी और तेज़ रफ्तार होने के कारण ये रेलिंग तोड़ते हुए पार हो गई थी।